ਦੇਸ਼ ਵਿੱਚ ਇਹ ਕੀ ਹੋ ਰਿਹਾ? ਕੋਈ ਕੁਰਸੀ ਪਿੱਛੇ ਭੱਜਦਾ, ਕੋਈ ਆਪਾ ਖੋ ਰਿਹਾ। ਕੁਰਸੀ ਦੀ ਦੌੜ ਨੇ ਸਭ ਖਤਮ ਕਰ ਦਿੱਤਾ, ਦੁਨੀਆ ਤੇ ਇਨਸਾਨ ਨੂੰ ਭ੍ਰਿਸ਼ਟ ਕਰ ਦਿੱਤਾ। ਸਤਿ ਸ਼੍ਰੀ ਅਕਾਲ, SMZ News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਤੇ ਮੈਂ ਹਾਂ ਕਸ਼ਮੀਰ ਸਿੰਘ। ਹਾਜ਼ਰ ਹਾਂ ਤੁਹਾਡੇ ਸਾਹਮਣੇ ਪ੍ਰੋਗਰਾਮ ਲੈ ਕੇ ਰਾਜ ਜਾਂ ਸੇਵਾ ਸਵਾਲ ਤਾਂ ਬਣਦਾ ਹੈ, ਜਿਸ ਵਿੱਚ ਅਸੀਂ ਗੱਲਬਾਤ ਕਰਾਂਗੇ ਰਾਜਪਾਲ ਦੁਆਰਾ ਲਿਖੀ ਗਈ ਭਗਵੰਤ ਸਿੰਘ ਮਾਨ ਨੂੰ ਚਿੱਠੀ ਬਾਰੇ, ਸੂਬੇ ਅਤੇ ਦੇਸ਼ ਵਿੱਚ ਚੱਲ ਰਹੇ ਨਸ਼ੇ ਦੇ ਕੋਹੜ ਬਾਰੇ, ਪ੍ਰਧਾਨ ਮੰਤਰੀ ਮੋਦੀ ਦੁਆਰਾ ਉਜਵਲ ਯੋਜਨਾ ਦੁਆਰਾ ਸਿਲੰਡਰ ਨੂੰ ਸਸਤਾ ਕਰਨ ਬਾਰੇ। ਔਰ ਮੇਰੇ ਨਾਲ ਮੌਜੂਦ ਨੇ ਮੇਰੇ ਸਹਿਯੋਗੀ ਆਰਤੀ ਜੀ। ਆਰਤੀ ਜੀ, ਰਾਜਪਾਲ ਔਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਸਿਆਸੀ ਜੰਗ ਤਾਂ ਜਾਰੀ ਜਾਰੀ ਸੀ, ਹੁਣ ਲੱਗਦਾ ਕਿ ਚਿੱਠੀਆਂ ਦਾ ਦੌਰ ਵੀ ਜਾਰੀ ਹੋ ਗਿਆ ਔਰ ਰਾਜ Punjab ਦੇ ਰਾਜਪਾਲ ਨੇ ਇੱਕ ਵਾਰੀ ਫਿਰ ਭਗਵੰਤ ਸਿੰਘ ਮਾਨ ਨੂੰ ਚਿੱਠੀ ਲਿਖ ਕੇ ਕਈ ਚੀਜ਼ਾਂ ਦਾ ਜਵਾਬ ਮੰਗਿਆ।
ਬਿਲਕੁਲ ਕਸ਼ਮੀਰ ਜੀ, ਤੁਸੀਂ ਸਹੀ ਕਿਹਾ ਹੈ ਕਿ ਚਿੱਠੀਆਂ ਰਾਹੀਂ ਜਿਹੜਾ ਹੈ ਉਹ ਜੰਗ ਜਾਰੀ ਹੈ। ਆਪਣੇ ਰਾਜਪਾਲ ਅਤੇ Punjab ਮੁੱਖ ਮੰਤਰੀ ਦੇ ਵਿਚਕਾਰ ਲਗਾਤਾਰ ਸਵਾਲ ਜਵਾਬ ਕੀਤੇ ਜਾ ਰਹੇ ਨੇ ਚਿੱਠੀਆਂ ਦੇ ਦੁਆਰਾ। ਤੇ ਹੁਣ ਬਨਵਾਰੀ ਜੀ ਨੇ ਜਿਹੜੀ ਚਿੱਠੀ ਲਿਖੀ ਹੈ, ਜਿਸ ਦੇ ਵਿੱਚ Punjab ਦੇ ਕੁਝ ਅਹਿਮ ਮੁੱਦੇ ਨੂੰ ਲੈ ਕੇ ਚਿੱਠੀ ਲਿਖੀ ਹੈ, ਉਹਨਾਂ ਨੇ ਜਵਾਬ ਮੰਗਿਆ ਕਿ ਆਖਿਰ ਮੈਨੂੰ ਜਵਾਬ ਦਿਓ ਇਸਦਾ। ਹੁਣ ਚਿੱਠੀ ਦੇ ਵਿੱਚ ਲਿਖਿਆ ਕੀ ਗਿਆ ਹੈ, ਕਿਉਂਕਿ ਤਰਨਤਾਰਨ ਦੇ ਵਿੱਚ ਇੱਕ ਨਾਜਾਇਜ਼ ਮਾਈਨਿੰਗ ਹੋ ਰਹੀ ਸੀ ਤੇ ਉਸ ਮਾਈਨਿੰਗ ਦੇ ਵਿੱਚ ਜਿਹੜੇ ਖਡੂਰ ਸਾਹਿਬ ਤੋਂ ਵਿਧਾਇਕ ਨੇ ਮਨਜਿੰਦਰ ਸਿੰਘ ਲਾਲਪੁਰਾ ਜੀ, ਉਹਨਾਂ ਦੇ ਕਰੀਬੀ ਰਿਸ਼ਤੇਦਾਰ ਦਾ ਨਾਮ ਵੀ ਸ਼ਾਮਿਲ ਹੈ। ਤੇ ਜਦੋਂ ਇਹ ਮਾਈਨਿੰਗ ਹੋ ਰਹੀ ਸੀ, ਉਸ ਦੇ ਦੌਰਾਨ ਜਦੋਂ ਪੁਲਿਸ ਪਾਰਟੀ ਦੇ ਵੱਲੋਂ ਉੱਥੇ ਇਨਕੁਆਇਰੀ ਕੀਤੀ ਜਾਂਦੀ ਹੈ, ਜਾਂਚ ਕੀਤੀ ਜਾਂਦੀ ਹੈ, ਤਾਂ ਜਿਸ ਤੋਂ ਬਾਅਦ ਉਹ ਪੂਰੀ ਪੁਲਿਸ ਪਾਰਟੀ ਦਾ ਤਬਾਦਲਾ ਕਰ ਦਿੱਤਾ ਜਾਂਦਾ। ਇਹ ਸਭ ਤੋਂ ਵੱਡਾ ਸਵਾਲ ਬਣਦਾ ਹੈ, ਜਿਸ ਦਾ ਜਵਾਬ ਹੈ ਉਹ ਬਨਵਾਰੀ ਲਾਲ ਪੁਰੋਹਿਤ ਜੀ ਨੇ, ਆਪਣੇ ਰਾਜਪਾਲ ਨੇ Punjab ਮੁੱਖ ਮੰਤਰੀ ਤੋਂ ਜਵਾਬ ਮੰਗਿਆ ਹੈ।
ਜੀ, ਆ ਨਜਾਇਜ਼ ਮਾਈਨਿੰਗ ਦੀ ਗੱਲ ਕਰਦੇ ਹੋ ਕਿ ਤੁਸੀਂ ਮੇਰੇ ਖਿਆਲ ਆਪ ਦੇ ਵਿਧਾਇਕ ਨੇ ਜਿਨ੍ਹਾਂ ਦੇ ਕਰੀਬੀ ਰਿਸ਼ਤੇਦਾਰ ਤੇ ਨਜਾਇਜ਼ ਮਾਈਨਿੰਗ ਦੇ ਦੋਸ਼ ਲੱਗੇ ਨੇ।
ਬਿਲਕੁਲ, ਕਿਉਂਕਿ ਉਹਨਾਂ ਦਾ ਕਹਿਣਾ ਕਿ ਇਸ ਤਰ੍ਹਾਂ ਜਿਹੜੇ ਤੁਹਾਡੇ ਆਪ ਦੇ ਵਿਧਾਇਕ ਨੇ, ਆਪਣੇ ਹੀ ਜਿਹੜੇ ਬੰਦੇ ਨੇ, ਤੁਸੀਂ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹੋ। ਇਹ ਸਵਾਲ ਖੜਾ ਹੋਇਆ ਹੈ ਆਪਣੇ Punjab ਮੁੱਖ ਮੰਤਰੀ ਤੇ, ਕਿਉਂਕਿ ਜਿੱਥੇ ਉਹ ਭ੍ਰਸ਼ਟਾਚਾਰੀ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਇਹ ਸਵਾਲ ਉੱਠਦਾ ਹੈ ਉਹਨਾਂ ਦੇ ਉੱਪਰ ਕਿ ਆਪਣਾ ਹੀ ਪਰਿਵਾਰ ਮਿਲ ਕੇ ਜਿਹੜਾ ਭ੍ਰਸ਼ਟਾਚਾਰੀ ਨੂੰ ਜਨਮ ਦੇ ਰਿਹਾ ਹੈ, ਤੇ ਭ੍ਰਸ਼ਟਾਚਾਰ ਫਿਰ ਖਤਮ ਕਿੱਥੋਂ ਹੋਏਗਾ?
ਅੱਛਾ, ਇਹ ਕਿਹਾ ਜਾ ਰਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਆਪਣੇ ਔਰੇ ਦੇ ਆਲੇ ਦੁਆਲੇ ਹੀ ਭ੍ਰਿਸ਼ਟਾਚਾਰ ਦਾ ਵਾਧਾ ਹੋ ਰਿਹਾ, ਨਾ ਕਿ ਭ੍ਰਿਸ਼ਟਾਚਾਰ ਨੂੰ ਘੱਟ ਕੀਤਾ ਜਾ ਸਕੇ।
ਬਿਲਕੁਲ, ਭ੍ਰਿਸ਼ਟਾਚਾਰ ਖਤਮ ਕਰਨ ਦੀ ਗੱਲ ਕਰਦੀ ਹੈ ਸਰਕਾਰ, ਲੇਕਿਨ ਭ੍ਰਿਸ਼ਟਾਚਾਰ ਹੈ ਉਹ ਲਗਾਤਾਰ ਵਧਦਾ ਜਾ ਰਿਹਾ ਹੈ। ਤਾਂ ਭ੍ਰਿਸ਼ਟਾਚਾਰ ਜੇ ਇਸ ਤਰੀਕੇ ਨਾਲ ਵਧਦਾ ਜਾਏਗਾ, ਉਸਨੂੰ ਕਾਰਵਾਈ ਨਹੀਂ ਕੀਤੀ ਜਾਏਗੀ, ਕਾਰਵਾਈ ਦਾ ਨਾਮ ਦੇ ਕੇ ਉਸਦਾ ਤਬਾਦਲਾ ਕਰ ਦੇਣਾ, ਇਹ ਗੱਲ ਸਹੀ ਨਹੀਂ।
ਅੱਛਾ, ਤਾਂ ਇਹ ਵੀ ਕਿਹਾ ਜਾਂਦਾ ਹੈ ਆਰਤੀ ਜੀ ਕਿ ਜਦੋਂ ਕਾਰਵਾਈ ਹੋ ਰਹੀ ਸੀ ਤੇ ਤਰਨਤਾਰਨ ਦੇ ਐਸਐਸਪੀ ਨੂੰ ਵੀ ਦਾ ਵੀ ਤਬਾਦਲਾ ਕਰ ਦਿੱਤਾ ਗਿਆ ਸੀ।
ਬਿਲਕੁਲ, ਮੈਂ ਕਿਹਾ ਕਿ ਪੂਰੀ ਪਾਰਟੀ ਨੂੰ, ਪੁਲਿਸ ਦੀ ਜਿੰਨੀ ਵੀ ਵੱਡੀ ਪਾਰਟੀ ਉਹਦੇ ਵਿੱਚ ਐਸਐਸਪੀ ਸੀਗੇ ਤਰਨਤਾਰਨ ਦੇ, ਉਹਨਾਂ ਦਾ ਵੀ ਤਬਾਦਲਾ ਕਰ ਦਿੱਤਾ
ਅੱਛਾ, ਜੋ ਪੁਲਿਸ ਦਾ ਸੰਗਠਨ ਸੀਗਾ ਉਹਨਾਂ ਦਾ ਵੀ ਤਬਾਦਲਾ ਕਰ ਦਿੱਤਾ
ਪੂਰੇ ਸੰਗਠਨ ਦਾ ਤਬਾਦਲਾ ਕਰ ਦਿੱਤਾ ਗਿਆ, ਜੋ ਜਿਸਨੇ ਇਸ ਗੱਲ ਨੇ ਸਵਾਲ ਖੜਾ ਕਰ ਦਿੱਤਾ, ਜਿਸ ਦਾ ਜਵਾਬ ਹੈ ਉਹ ਚਿੱਠੀ ਦੇ ਦੁਆਰਾ ਰਾਜਪਾਲ ਨੇ ਮੰਗਿਆ।
ਅੱਛਾ, ਇਹ ਕਹਿ ਸਕਦੇ ਹਾਂ ਕਿ ਕਿੱਥੇ ਅਸੀਂ ਇਹ ਕਹਿ ਰਹੇ ਹਾਂ, ਵੱਡੇ ਵੱਡੇ ਐਲਾਨ ਕਰ ਰਹੇ ਹਾਂ ਕਿ ਭ੍ਰਿਸ਼ਟਾਚਾਰ ਨੂੰ ਖਤਮ ਕਰਨਾ ਔਰ ਉੱਥੇ ਵੱਡੀ ਗੱਲ ਹੋ ਜਾਂਦੀ ਹੈ ਕਿ ਤੁਹਾਡੀ ਹੀ ਪਾਰਟੀ ਦੇ ਅੰਦਰ ਤੁਹਾਡੇ ਹੀ ਵਿਧਾਇਕ ਦੇ ਰਿਸ਼ਤੇਦਾਰ ਭ੍ਰਿਸ਼ਟਾਚਾਰ ਕਰਨ, ਤੇ ਇਸੇ ਕਰਕੇ ਕਹਿ ਸਕਦੇ ਹਾਂ ਵੀ ਕਿੱਥੇ ਅਸੀਂ ਭ੍ਰਿਸ਼ਟਾਚਾਰ ਨੂੰ ਰੋਕਣਾ ਔਰ ਕਿੱਥੇ ਸਾਡੇ ਆਪਣੇ ਬੰਦੇ ਭ੍ਰਿਸ਼ਟਾਚਾਰ ਕਰਨ, ਤੇ ਸਵਾਲ ਤਾਂ ਬਣਦਾ ਹੀ ਹੈ।
ਜੀ, ਬਿਲਕੁਲ ਸਵਾਲ ਤਾਂ ਬਣਦਾ ਹੀ ਹੈ, ਕਿਉਂਕਿ ਸੱਤਾ ਤੋਂ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਸਰਕਾਰਾਂ ਨੇ ਬਹੁਤ ਵੱਡੇ ਵੱਡੇ ਵਾਅਦੇ ਕੀਤੇ, ਵੱਡੇ ਵੱਡੇ ਐਲਾਨ ਕੀਤੇ ਕਿ ਜਦੋਂ ਸਾਡੀ ਸਰਕਾਰ ਆਏਗੀ ਭ੍ਰਿਸ਼ਟਾਚਾਰ ਖਤਮ ਕਰਾਂਗੇ, ਨਸ਼ਾ ਖਤਮ ਕਰਾਂਗੇ, ਕਈ ਸਾਰੀਆਂ ਚੀਜ਼ਾਂ ਦੀ ਸਹੂਲਤਾਂ ਦੇਵਾਂਗੇ, ਚਾਹੇ ਉਹ ਮਹਿਲਾ ਆ ਜਾਂ ਨੌਜਵਾਨ ਹੈ, ਕੁੜੀਆਂ ਨੇ। ਇਹ ਸਾਰੇ ਵਾਅਦੇ ਜਿਹੜੇ ਨੇ ਕਿਤੇ ਨਾ ਕਿਤੇ ਉਹ ਫੇਲ ਸਾਬਿਤ ਹੁੰਦੇ ਨੇ ਸਰਕਾਰ ਦੇ ਵਿੱਚ।
ਅੱਛਾ ਆਰਤੀ, ਸਵੇਰੇ ਉੱਠਦੇ ਹਾਂ, ਅਖਬਾਰ ਦੇਖਦੇ ਹਾਂ, ਇਹ ਹੁੰਦਾ ਕਿ ਚਲੋ ਦੇਸ਼ ਦੁਨੀਆ ਦਾ, ਆਪਣੇ ਸੂਬੇ ਦਾ ਕੋਈ ਕਿਸੇ ਤਰ੍ਹਾਂ ਦੀ ਕੋਈ ਖਬਰ ਲੈ ਲਈਏ, ਪਰ ਖਬਰ ਚੱਕਦੇ ਹਾਂ, ਖਬਰ ਦੇ ਹਰ ਪਹਿਲੇ ਪਦ 'ਤੇ ਨਸ਼ੇ ਦੀ ਖਬਰ ਆ ਜਾਂਦੀ ਹੈ, ਨਸ਼ੇ ਦੀ ਅਜਿਹੀ ਫੁਟੇਜ ਸਾਹਮਣੇ ਆ ਜਾਂਦੀ ਹੈ।
ਜੀ ਬਿਲਕੁਲ
ਅਸੀਂ ਸੋਸ਼ਲ ਮੀਡੀਆ ਵੀ ਦੇਖਦੇ ਹਾਂ, ਇੱਕ ਵਾਰੀ ਮਨ ਪਰੇਸ਼ਾਨ ਹੋ ਜਾਂਦਾ ਕਿ ਆਪ ਸਰਕਾਰ ਨੇ ਤਾਂ ਵੱਡੇ ਵੱਡੇ ਦਾਅਵੇ ਕੀਤੇ ਸੀ, ਉਹ ਦਾਅਵੇ ਕਿੱਥੇ ਗਏ?
ਬਿਲਕੁਲ, ਜਿਹੜੇ ਵੱਡੇ ਵੱਡੇ ਦਾਅਵੇ ਕੀਤੇ ਸੀ ਉਹ ਦਾਅਵੇ ਹੁਣ ਕਿਤੇ ਨਜ਼ਰ ਨਹੀਂ ਆਉਂਦੇ, ਕਿਉਂਕਿ ਆਪ ਸਰਕਾਰ ਨੇ ਇਹ ਗੱਲ ਕਹਿ ਕੇ ਕਿ ਅਸੀਂ ਚਾਰ ਹਫ਼ਤਿਆਂ ਦੇ ਵਿੱਚ ਨਸ਼ਾ ਖਤਮ ਕਰ ਦੇਵਾਂਗੇ, ਕਿਉਂਕਿ ਉਹਨਾਂ ਨੇ ਪੁਰਾਣੀ ਸਰਕਾਰ ਤੇ ਵੀ ਤੰਜ ਕੱਸਿਆ ਕਿ ਉਹਨਾਂ ਤੋਂ ਨਸ਼ਾ ਖਤਮ ਨਹੀਂ ਹੋਇਆ, ਪਰ ਅਸੀਂ ਚਾਰ ਹਫ਼ਤਿਆਂ ਦੇ ਵਿੱਚ ਨਸ਼ਾ ਖਤਮ ਕਰਾਂਗੇ।
ਜੀ ਜੀ
ਇਸ ਵਾਅਦੇ ਨੂੰ ਲੈ ਕੇ ਉਹਨਾਂ ਨੇ ਸੱਤਾ ਤਾਂ ਹਾਸਲ ਕਰ ਲਈ ਹੈ, ਪਰ ਇਸ ਵਾਅਦੇ ਨੂੰ ਬਿਲਕੁਲ ਹੀ ਨਿਭਾ ਨਹੀਂ ਪਾਏ ਨੇ। ਨਸ਼ਾ ਹੋਰ ਵੱਧ ਗਿਆ। ਆਏ ਦਿਨ ਸੋਸ਼ਲ ਮੀਡੀਆ ਤੇ ਵੀ ਅਸੀਂ ਖਬਰਾਂ ਦੇਖਦੇ ਹਾਂ, ਪਹਿਲਾਂ ਨੌਜਵਾਨ ਮੁੰਡੇ ਸੀਗੇ ਜਿਹੜੇ ਨਸ਼ੇ ਦੇ ਵਿੱਚ ਜ਼ਿਆਦਾ ਨਸ਼ੇ ਦੇ ਦਲਦਲ ਦੇ ਵਿੱਚ ਫਸੇ ਹੋਏ ਸੀ, ਪਰ ਹੁਣ ਕੁੜੀਆਂ ਵੀ ਨਜ਼ਰ ਆਉਂਦੀਆਂ ਨੇ। ਹੁਣ ਕੁੜੀ ਮੁੰਡੇ ਇਸ ਦਲਦਲ ਦੇ ਵਿੱਚ ਇਸ ਕਦਰ ਫਸ ਗਏ ਨੇ ਕਿ ਜੇ ਉਹ ਨਸ਼ਾ ਛੱਡਣਾ ਵੀ ਚਾਹੁੰਦੇ ਨੇ ਤਾਂ ਛੱਡ ਨਹੀਂ ਪਾਉਂਦੇ। ਕਈ ਜਿਹੜੇ ਨਸ਼ੇ ਦੇ ਵਿੱਚ ਕੁੜੀ ਨੌਜਵਾਨ ਮੁੰਡੇ ਕੁੜੀਆਂ ਹੈਗੇ ਨੇ, ਉਹ ਤਾਂ ਇਹ ਵੀ ਕਹਿੰਦੇ ਨੇ ਕਿ ਸਰਕਾਰ ਜਿਹੜੀ ਉਹ ਸਾਡੀ ਮਦਦ ਵੀ ਨਹੀਂ ਕਰਦੀ, ਜੇਕਰ ਅਸੀਂ ਛੱਡਣ ਦੀ ਵੀ ਕੋਸ਼ਿਸ਼ ਕਰਦੇ ਹਾਂ ਤਾਂ ਸਾਡੇ ਕੋਲ ਨੌਕਰੀਆਂ ਹੈ ਨਹੀਂ ਗੀ, ਪੈਸੇ ਹੈ ਨਹੀਂ ਗੇ, ਤਾਂ ਅਸੀਂ ਨਸ਼ਾ ਕਰਨ ਦੇ ਇਲਾਵਾ ਹੋਰ ਕੁਝ ਕਰ ਨਹੀਂ ਸਕਦੇ।
ਆਰਤੀ ਜੀ, ਲੋਕਾਂ ਦੀ ਮਾਨਸਿਕਤਾ ਪਤਾ ਨਹੀਂ ਕਿੱਥੇ ਜਾ ਰਹੀ ਹੈ। ਔਰ ਇਹ ਕਹਿੰਦੇ ਮੈਨੂੰ ਬੜੇ ਦੁੱਖ ਲੱਗ ਰਿਹਾ ਕਿ ਪਿਛਲੇ ਦਿਨ ਕਾਫੀ ਵੀਡੀਓ ਵਾਇਰਲ ਹੋਈਆਂ ਜਿਹਦੇ ਵਿੱਚ ਕਈ ਪੁਲਿਸ ਦੇ ਮੁਲਾਜ਼ਮ ਵੀ ਇਸ ਨਸ਼ੇ ਦੀ ਲਪੇਟ ਵਿੱਚ ਆਏ ਔਰ ਉਹਨਾਂ ਦੇ ਵੀਡੀਓ ਦੇਖੀਆਂ, ਪਰ ਇੱਕ ਵਾਰੀ ਮਨ ਤਾਂ ਬੜਾ ਪਰੇਸ਼ਾਨ ਹੋ ਰਿਹਾ ਕਿ ਉਹ ਜੋ ਪ੍ਰਸ਼ਾਸਨ ਹੈ, ਜੋ ਜਿਨ੍ਹਾਂ ਨੇ ਰੋਕਣਾ, ਤੇ ਉਹ ਆਪਣੀ ਇਸ ਦਲਦਲ ਵਿੱਚ ਫਸਦੇ ਜਾ ਰਹੇ ਨੇ ਕਿ ਚਿੱਟੇ ਦਾ ਨਸ਼ਾ ਜੋ ਸਰਕਾਰ ਆ, ਛੋਟੇ ਬੰਦੇ ਫੜੇ ਜਾਂਦੇ ਨੇ। ਆਏ ਦਿਨ ਅਸੀਂ ਸੁਣਦੇ ਹਾਂ ਕਿ ਕਿਸੇ ਤੋਂ ਕਿੰਨੇ ਗ੍ਰਾਮ ਕੋਕੀਨ ਫੜੀ ਗਈ, ਹੀਰੋਇਨ ਫੜੀ ਗਈ ਜਾਂ ਕੋਈ ਵੀ ਨਸ਼ਾ ਫੜਿਆ ਗਿਆ ਨਾ।
ਬਿਲਕੁਲ, ਨਸ਼ਾ ਜਿਹੜਾ ਫੜਿਆ ਜਾ ਰਿਹਾ, ਚਿੱਟਾ ਕਦੇ ਕਿਤੇ ਫੜਿਆ ਜਾਂਦਾ, ਕਦੇ ਪੁੜੀਏ 'ਚ ਫੜਿਆ ਜਾਂਦਾ ਹੈ, ਡਰੋਨਾਂ ਰਾਹੀਂ ਵੀ ਨਸ਼ਾ ਭਾਰਤ ਦੇ ਵਿੱਚ ਆ ਰਿਹਾ, ਆਪਣੇ ਸੂਬੇ ਦੇ ਵਿੱਚ ਦਿਖਦਾ ਹੈ। ਲੇਕਿਨ ਉੱਥੇ ਵੀ ਠੀਕ ਹੈ ਗੱਲ ਕੀਤੀ ਕਿ ਸਰਹੱਦ ਤੇ ਵੀ ਅਸੀਂ ਚੰਗੀ ਨਿਗਰਾਨੀ ਕਰਾਂਗੇ, ਸੀਸੀਟੀਵੀ ਕੈਮਰੇ ਦੀ ਵੀ ਗੱਲ ਹੋਈ ਹੈ। ਹੁਣ ਆਪਾਂ ਛੋਟੇ ਅਦਾਰਿਆਂ ਦੀ ਗੱਲ ਕਰਦੇ ਹਾਂ ਕਿ ਪੁਲਿਸ ਪ੍ਰਸ਼ਾਸਨ ਕੀ ਕਰਦਾ ਹੈ ਕਿ ਛੋਟੇ ਛੋਟੇ ਜਿਹੜੇ ਨਸ਼ੇ ਵੇਚਣ ਵਾਲੇ ਨੇ ਜਾਂ ਜਿਹੜੇ ਨਸ਼ਾ ਕਰਦੇ ਨੇ, ਛੋਟੇ ਅਦਾਰਿਆਂ ਦੀ ਜਿਹੜੀ ਹੈ ਉਹਨਾਂ ਨੂੰ ਜ਼ਰੂਰ ਪਕੜ ਲੈਂਦੇ ਨੇ ਤੇ ਉਹ ਛੋਟੇ ਛੋਟੇ ਲੋਕਾਂ ਨੂੰ ਫੜ ਕੇ ਆਪਣੀ ਪਿੱਠ ਥਪਥਪਾਉਣ ਦੀ ਕੋਸ਼ਿਸ਼ ਪੂਰੀ ਕਰਦੇ ਨੇ। ਆਪਣੇ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਜਿਹਦੀ ਵੀ ਇੱਕ ਖਬਰ ਆਈ ਹੈ ਅਖਬਾਰ ਦੇ ਵਿੱਚ, ਜਿਹਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਆਪਣੇ ਜਿਹੜੇ ਵੀ ਥਾਣੇ ਦੀ ਹੱਦਬੰਦੀ ਹੋਏਗੀ ਉਸ ਦੇ ਵਿੱਚ ਜੇਕਰ ਨਸ਼ਾ ਫੜਿਆ ਜਾਂਦਾ ਹੈ, ਮਿਲਦਾ ਆ, ਤਾਂ ਉਸ ਦਾ ਜ਼ਿੰਮੇਵਾਰ ਐਸਐਚਓ ਹੋਵੇਗਾ। ਲੇਕਿਨ ਫਿਰ ਵੀ ਨਸ਼ਾ ਲਗਾਤਾਰ ਵੱਧਦਾ ਜਾ ਰਿਹਾ ਹੈ। ਆਏ ਦਿਨ ਇੱਕ ਵੀਡੀਓ ਦੇਖਣ ਨੂੰ ਮਿਲਦੀ ਹੈ ਕਿ ਇੱਕ ਨੌਜਵਾਨ ਮੁੰਡਾ ਜਾਂ ਕੁੜੀ ਹੈ ਉਹ ਨਸ਼ੇ ਦੀ ਲਤ ਵਿੱਚ ਖੋ ਚੁੱਕਿਆ ਪੂਰੀ ਤਰੀਕੇ ਦੇ ਨਾਲ। ਤਾਂ ਨਸ਼ਾ ਤਾਂ ਖਤਮ ਹੋ ਹੀ ਨਹੀਂ ਰਿਹਾ। ਨਸ਼ਾ ਜ਼ਰੂਰ ਇਹਨਾਂ ਨੇ ਕਹਿਤਾ ਕਿ ਅਸੀਂ ਚਾਰ ਹਫ਼ਤੇ ਦੇ ਵਿੱਚ ਖਤਮ ਕਰਾਂਗੇ। ਤੁਸੀਂ ਤੁਹਾਨੂੰ ਪਤਾ ਹੀ ਹੋ ਕਿ ਪਿਛਲੀ ਸਰਕਾਰਾਂ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਨੇ ਵੀ ਗੁਟਕਾ ਸਾਹਿਬ ਹੱਥ ਦੇ ਵਿੱਚ ਰੱਖ ਕੇ ਸਹੁੰ ਖਾਧੀ ਸੀ ਕਿ ਅਸੀਂ ਹਫ਼ਤੇ ਦੇ ਵਿੱਚ ਨਸ਼ਾ ਖਤਮ ਕਰ ਦਾਂਗੇ, ਪਰ ਉਹਨਾਂ ਤੋਂ ਵੀ ਨਸ਼ਾ ਖਤਮ ਨਹੀਂ ਹੋਇਆ।
ਜੀ ਸਹੁੰ ਖਾ ਕੇ, ਹਾਂਜੀ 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 ਜੀ।
ਤਾਂ ਇਹ ਸਰਕਾਰਾਂ ਨੇ ਸੱਤਾ ਦੇ ਵਿੱਚ ਆਉਣ ਲਈ ਅਜਿਹੇ ਵੱਡੇ ਵੱਡੇ ਵਾਅਦੇ ਕਰ ਦਿੰਦੇ ਨੇ, ਤੇ ਮੈਨੂੰ ਨਹੀਂ ਲੱਗਦਾ ਕਿ ਨਸ਼ੇ ਨੂੰ ਕੋਈ ਖਤਮ ਕਰ ਸਕਦਾ ਹੈ, ਕਿਉਂਕਿ ਇਹ ਇੱਕ ਅਜਿਹੀ ਬਿਮਾਰੀ ਹੈ ਜਿਹਦੀ ਦਲਦਲ ਦੇ ਵਿੱਚ ਜੋ ਫਸ ਗਿਆ ਤੇ ਉਹ ਬਾਹਰ ਨਹੀਂ ਆ ਸਕਦਾ।
ਅੱਛਾ ਆਰਤੀ ਜੀ, ਨਸ਼ੇ ਦੀ ਗੱਲ ਕਰ ਲਈਏ ਕਿ ਨਸ਼ੇ ਚੋਂ ਬਾਹਰ ਨਹੀਂ ਆ ਸਕਦਾ, ਕੀ ਇਹ ਇਹਨਾਂ ਦੇ ਪੈਂਤਰੇ ਹੁੰਦੇ ਨੇ? ਜਦੋਂ ਵੀ ਕੋਈ ਵੀ ਪਾਰਟੀ ਸੱਤਾ ਵਿੱਚ ਆਉਣ ਲੱਗਦੀ ਹੈ, ਅਜਿਹੇ ਪੈਂਤਰੇ ਖੇਡਦੀ ਆ। ਕੀ ਅਸੀਂ ਨਸ਼ੇ ਦੇ ਥੋੜ੍ਹੇ ਛੋਟੇ ਸਪਲਾਇਰ ਹੀ ਫੜ ਸਕਦੇ ਹਾਂ, ਵੱਡੇ ਮਕਸਰ ਮਗਰਮੱਛਾਂ ਨੂੰ ਹੱਥ ਕਿਉਂ ਨਹੀਂ ਪੈਂਦਾ?
ਦੇਖੋ ਜੀ, ਆਪਾਂ ਕਹਿੰਦੇ ਕਿ ਵੱਡੇ ਮਗਰਮੱਛਾਂ ਨੂੰ ਹੱਥ ਕਿਉਂ ਨਹੀਂ ਪਾਉਂਦੇ ਹੈਗੇ ਨੇ। ਪੁਲਿਸ ਪ੍ਰਸ਼ਾਸਨ ਹਰ ਵਾਰ ਕੋਸ਼ਿਸ਼ ਕਰਦੀ ਹੈ, ਮੁਹਿੰਮ ਵੀ ਚਲਾਉਂਦੀ ਹੈ ਕਿ ਆਵਾਜਾਈ ਦੇ ਸਾਧਨਾਂ ਦੇ ਉੱਤੇ ਜਿੱਥੇ ਦੇਖੋ ਵੱਡੀ ਗੱਡੀਆਂ ਹੋਏ, ਭਾਵੇਂ ਬਾਈਕ ਸਵਾਰ ਹੋਵੇ, ਸਾਰੇ ਦੀ ਚੈਕਿੰਗ ਹੋ ਜਾਂਦੀ ਹੈ। ਕੋਈ ਫੈਸਟੀਵਲ ਵੀ ਆ ਜਾਂਦਾ ਤਾਂ ਵੀ ਬਹੁਤ ਜ਼ਿਆਦਾ ਸਖਤੀ ਕਰ ਦਿੱਤੀ ਜਾਂਦੀ ਹੈ ਕੋਈ ਅਜਿਹੀ ਘਟਨਾ ਨਾ ਵਾਪਰ ਸਕੇ। ਲੇਕਿਨ ਜਿਹੜੇ ਵੱਡੇ ਮਗਰਮੱਛਾਂ ਦੀ ਆਪਾਂ ਗੱਲ ਕਰਦੇ ਹਾਂ ਤਾਂ ਕਿਤੇ ਨਾ ਕਿਤੇ ਇਹ ਜਿਹੜੀ ਹੈ ਉਹ ਰਾਜਨੀਤੀ ਦਾ ਹੀ ਕਿਤੇ ਨਾ ਕਿਤੇ ਜਿਹੜਾ ਹੈ ਕਿ ਉਹ ਹਿੱਸਾ ਹੋ ਸਕਦੀ ਹੈ, ਜਿਹਦੇ ਕਰਕੇ ਸ਼ਾਇਦ ਵੱਡੇ ਮਗਰਮੱਛਾਂ ਤੇ ਹੱਥ ਨਾ ਪੈਂਦਾ ਹੋਵੇ।
ਹਿੱਸਾ ਹੋ ਸਕਦਾ ਜਾਂ ਪਾਰਟ ਕਹਿ ਸਕਦੇ ਹਾਂ। ਪਰ ਵੱਡੀ ਗੱਲ ਆ ਕਿ ਛੋਟੇ ਸਪਲਾਇਰ ਫੜੇ ਜਾਂਦੇ ਨੇ, ਵੱਡੇ ਮਗਰਮੱਛ ਉੱਦਾਂ ਹੀ ਘੁੰਮਦੇ ਨੇ।
ਜੀ
ਅੱਛਾ, ਉਹਨਾਂ ਦੇ ਉੱਪਰ ਤੱਕ ਸੈਟਿੰਗ ਹੁੰਦੀ ਆ, ਬੰਦੇ ਫੜੇ ਜਾਂਦੇ ਨੇ ਅਤੇ ਬੰਦੇ ਫਿਰ ਛੁਡਾ ਲੈਂਦੇ ਨੇ ਛੁਡਾ ਲੈਂਦੇ ਨੇ। ਇਹ ਕਿਤੇ ਨਾ ਕਿਤੇ ਰਾਜਨੀਤੀ ਕਰਕੇ ਅਸੀਂ ਇੱਕ ਇਨਸਾਨ ਔਰ ਇਨਸਾਨੀਅਤ ਦਾ ਘਾਣ ਕਰ ਰਹੇ ਹਾਂ।
ਜੀ ਸੂਤਰਾਂ ਦੇ ਮੁਤਾਬਿਕ ਦੇਖੋ ਬਹੁਤ ਸਾਰੀ ਖਬਰਾਂ ਆਉਂਦੀਆਂ ਨੇ, ਸੋਸ਼ਲ ਮੀਡੀਆ ਹੈ ਜਾਂ ਅਖਬਾਰ ਨੇ, ਜਿਹਦੇ ਵਿੱਚ ਇਹੋ ਜਿਹੀਆਂ ਗੱਲਾਂ ਹੁੰਦੀਆਂ ਨੇ ਕਿ ਸ਼ਾਇਦ ਕਿਤੇ ਨਾ ਕਿਤੇ ਜਿਹੜੀਆਂ ਸੈਟਿੰਗਾਂ ਉੱਪਰ ਤੱਕ ਹੁੰਦੀਆਂ ਨੇ, ਰਾਜਨੀਤੀ ਹੁੰਦੀ ਹੈ, ਜਿਹਦੇ ਕਰਕੇ ਜਿਹੜੇ ਵੱਡੇ ਮਗਰਮੱਛ ਨੇ ਉਹ ਨਹੀਂ ਫੜੇ ਜਾਂਦੇ।
ਆਪ ਦੀ ਸਰਕਾਰ ਆਈ, ਵੱਡੇ ਵੱਡੇ ਦਾਅਵੇ ਕੀਤੇ, ਚਾਰ ਹਫ਼ਤਿਆਂ ਵਿੱਚ ਨਸ਼ਾ ਖਤਮ ਕਰਨ ਦੀ ਗੱਲ ਕੀਤੀ।
ਜੀ
ਮੇਰੇ ਖਿਆਲ ਕਰੀਬ ਡੇਢ ਸਾਲ ਹੋ ਗਿਆ।
ਜੀ
ਨਸ਼ੇ ਨੂੰ ਇੰਝ ਲੱਗਦਾ ਕਿ ਠੱਲ ਪੈਣ ਦੀ ਬਜਾਏ ਨਸ਼ਾ ਵੱਧਦਾ ਜਾ ਰਿਹਾ।
ਬਿਲਕੁਲ, ਦੇਖੋ ਚਾਰ ਹਫ਼ਤੇ ਦੇ ਵਿੱਚ ਨਸ਼ਾ ਖਤਮ ਕਰਨ ਨੂੰ ਕਿਹਾ ਸੀਗਾ, ਲੇਕਿਨ ਹੁਣ ਤਾਂ ਡੇਢ ਸਾਲ ਹੋ ਗਿਆ ਤੇ ਨਸ਼ੇ ਦਾ ਜਿੰਨਾ ਨਸ਼ਾ ਜਿਸ ਕਦਰ ਵੱਧ ਰਿਹਾ ਹੈ, ਸਾਰੇ ਪਰੇਸ਼ਾਨ ਨੇ ਕਿ ਆਖਿਰ ਸੱਤਾ ਦੇ ਵਿੱਚ ਸਰਕਾਰ ਆਈ ਹੈ ਲੇਕਿਨ ਨਸ਼ਾ ਨਹੀਂ ਖਤਮ ਕਰ ਪਾ ਰਹੀ। ਹਰ ਪਿੰਡ ਦੇ ਵਿੱਚ ਹਰ ਤੀਜੇ ਘਰ ਦਾ ਇੱਕ ਮੁੰਡਾ ਜਾਂ ਕੁੜੀ ਜਿਹੜੀ ਹੈ ਉਹ ਅੱਜ ਨਸ਼ੇ ਦੇ ਵਿੱਚ ਵਿਚਰਦੀ ਪਈ ਹੈ।
ਆਰਤੀ ਜੀ, ਆਪਾਂ ਗੱਲ ਤਾਂ ਕਰ ਲੈਂਦੇ ਹਾਂ, ਪਰ ਇਹਦਾ ਜੋ ਦੁੱਖ ਹੈ, ਇਹ ਤਕਲੀਫ ਉਹ ਜਾਣਦੇ ਹੋਣਗੇ, ਉਹ ਮਾਂ ਜਾਣਦੀ ਕਿ ਉਹ ਪਿਓ ਜਾਣਦਾ ਹੋਊ, ਭੈਣ ਜਾਣਦੀ, ਭਰਾ ਜਾਣਦੇ ਹੋਊ, ਜਿਹਨਾਂ ਦਾ ਇਕਲੌਤਾ ਚਿਰਾਗ ਘਰ ਦਾ ਬੁਝ ਜਾਂਦਾ, ਉਸ ਘਰ 'ਤੇ ਕੀ ਕਹਿਰ ਬੀਤਦਾ ਹੋਊਗਾ। ਮੇਰੇ ਖਿਆਲ ਇਹ ਖੁਦ ਜਾਣਦੇ ਹੋਣਗੇ ਸੱਤਾ ਦੇ ਧਾਰੀ। ਮੇਰੇ ਖਿਆਲ ਇਹਨਾਂ ਨੂੰ ਸਿਰਫ ਕੁਰਸੀ ਦਾ ਨਸ਼ਾ ਹੁੰਦਾ ਵਾ, ਇਹ ਕੁਛ ਨਹੀਂ ਜਾਣਦੇ ਹੋਣਗੇ। ਅਤੇ ਇਸ ਭ੍ਰਿਸ਼ਟਾਚਾਰ, ਇਸ ਨਸ਼ੇ ਨੂੰ ਲੈ ਕੇ ਮਤਲਬ ਇੱਦਾਂ ਦੇ ਚੱਕਰ 'ਚ ਫਸੇ ਹੋਏ ਨੇ ਕਿ ਇਹਨਾਂ ਨੂੰ ਕੁਛ ਦਿਖਦਾ ਹੀ ਨਹੀਂ ਹੈਗਾ। ਅੱਛਾ, ਇਸੇ ਤਰ੍ਹਾਂ ਦੀ ਗੱਲ ਕਰ ਲੈਂਦੇ ਹਾਂ ਕਿ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ ਜਦੋਂ ਵੀ ਇਲੈਕਸ਼ਨ ਨੇੜੇ ਆਉਂਦੇ ਨੇ ਤਾਂ ਆਪਣਾ ਨਵਾਂ ਬਿਆਨ ਲੈ ਕੇ ਆ ਜਾਂਦੇ ਨੇ ਔਰ ਜਨਤਾ ਨੂੰ ਅਜਿਹਾ ਇੱਕ ਲੋਲੀਪੋਪ ਦੇ ਦਿੰਦੇ ਨੇ ਕਿ ਉਹ ਮੇਰੇ ਖਿਆਲ ਚੂਸਦੇ ਹੀ ਰਹਿ ਜਾਂਦੇ ਨੇ, ਨਾ ਚੂਸਦੇ ਨੇ, ਨਾ ਖਤਮ ਹੁੰਦਾ ਨਾ ਉਹ ਹੁੰਦਾ ਆ। ਪਿੱਛੇ ਜਿਹੇ ਉਹਨਾਂ ਨੇ ਇੱਕ ਐਲਾਨ ਕੀਤਾ ਹੈ ਕਿ ਸਿਲੰਡਰ ਆ ਜਿਹੜਾ ਆਮ ਸਿਲੰਡਰ ਆ ਦੋ ਸੌ ਰੁਪਏ ਸਸਤਾ ਕਰ ਦਿੱਤਾ ਗਿਆ, ਔਰ ਜਿਹੜਾ ਉਜਵਲ ਯੋਜਨਾ ਦੇ ਅਧੀਨ ਆਉਂਦੇ ਨੇ ਉਹ ਚਾਰ ਸੌ ਰੁਪਏ ਸਸਤਾ ਕਰ ਦਿੱਤਾ ਹੈ।
ਬਿਲਕੁਲ ਕਸ਼ਮੀਰ ਜੀ, ਦੇਖੋ ਇਹ ਤਾਂ ਰਾਜਨੀਤਿਕ ਪਾਰਟੀਆਂ ਦਾ ਬੜਾ ਪੁਰਾਣਾ ਪੈਂਤਰਾ ਹੈ ਜਾਂ ਪੁਰਾਣਾ ਖੇਲ ਕਹਿ ਲਓ ਕਿ ਰਾਜਨੀਤੀ ਕੀਤੀ ਜਾਂਦੀ ਹੈ ਜਦੋਂ ਵੀ ਚੋਣਾਂ ਆਉਂਦੀਆਂ ਨੇ।
ਵੱਖਰੇ ਵੱਖਰੇ ਰੂਪ ਦਿਖਾਉਣੇ ਸ਼ੁਰੂ ਕਰ ਦਿੰਦੇ, ਵੱਡੇ ਵੱਡੇ ਵਾਅਦੇ ਕਰਨ ਲੱਗ ਜਾਂਦੇ ਨੇ, ਲੋਕਾਂ ਨੂੰ ਸਹੂਲਤਾਂ ਦੇਣ ਵਾਸਤੇ ਐਲਾਨ ਕਰ ਦਿੰਦੇ ਨੇ। ਫਿਰ ਚਾਹੇ ਤੁਸੀਂ ਇਹਨੂੰ ਲੋਲੀਪੌਪ ਕਹੋ ਜਾਂ ਰੇਵੜੀਆਂ ਕਹੋ। ਹੁਣ ਸਿਲੰਡਰ ਦਾ ਜਿਹੜੇ ਰੇਟ ਘਟਾਏ ਨੇ ਦੋ ਸੌ ਰੁਪਏ ਜਿਹੜੇ ਉਜਵਲ ਯੋਜਨਾ ਦੇ ਤਹਿਤ ਹੈਗੇ ਨੇ, ਉਹਨਾਂ ਦੇ ਚਾਰ ਸੌ ਰੁਪਏ ਸਿਲੰਡਰ ਦੇ ਰੇਟ ਘਟਾ ਦਿੱਤੇ ਨੇ।
ਜੀ,
ਹੁਣ ਚਾਰ ਸੌ ਦਾ ਜਿਹੜਾ ਵਾਧਾ ਦਿੱਤਾ ਹੈਗਾ ਆ, ਲੇਕਿਨ ਇਹ ਪਹਿਲਾਂ ਕਿਉਂ ਨਹੀਂ ਕੀਤਾ? ਇੰਨੇ ਸਾਲਾਂ ਤੋਂ ਸਰਕਾਰ ਸੱਤਾ ਦੇ ਵਿੱਚ ਹੈਗੀ ਹੈ, ਮਹਿੰਗਾਈ ਦਿਨ ਬ ਦਿਨ ਵੱਧਦੀ ਰਹੀ ਹੈ, ਫਿਰ ਉਹ ਪੈਟਰੋਲ ਹੋਵੇ।
ਕਿਉਂਕਿ ਚੌਵੀ 'ਚ ਚੌਵੀ ਦੇ ਇਲੈਕਸ਼ਨ ਆ ਰਹੇ ਨੇ ਮੈਮ,
ਬਿਲਕੁਲ, ਚੌਵੀ ਦੇ ਇਲੈਕਸ਼ਨਾਂ ਦੇ ਨੇੜੇ ਆ ਕੇ ਹੀ ਕਿਉਂ ਘਟਾਏ ਆ? ਕਿਉਂਕਿ ਉਹਨਾਂ ਨੂੰ ਆਪਣੇ ਵੋਟਾਂ ਦੇ ਨਾਲ ਪਿਆਰ ਹੈ।
ਕਿਉਂਕਿ ਜਨ
ਉਹ ਵੋਟ ਜੇ ਪਿਆਰ ਨਾ ਹੁੰਦਾ ਵੋਟਾਂ ਦੇ ਨਾਲ ਤਾਂ ਸ਼ਾਇਦ ਇਹਨਾਂ ਨੇ ਰੇਟ ਵੀ ਨਹੀਂ ਸੀ ਘਟਾਣੇ। ਹੋ ਸਕਦਾ ਕੁਝ ਦਿਨਾਂ ਬਾਅਦ ਫਿਰ ਪੈਟਰੋਲ ਦੇ ਵੀ ਪੈਟਰੋਲ ਡੀਜ਼ਲ ਦੇ ਵੀ ਰੇਟ ਘਟਾ ਦੇਣ। ਤੇ ਬਹੁਤ ਸਾਰੀਆਂ ਇੱਦਾਂ ਦੀ ਚੀਜ਼ਾਂ ਹੈਗੀਆਂ ਨੇ ਜਿਹਦੇ ਕਰਕੇ ਜਨਤਾ ਨੂੰ ਉਹ ਇਹੋ ਜਿਹੇ ਛੋਟੇ ਛੋਟੇ ਲੋਲੀਪੌਪ ਦੇਣਗੇ, ਸੁਪਨੇ ਦਿਖਾਉਣਗੇ, ਲੁਭਾਉਣ ਦੀ ਕੋਸ਼ਿਸ਼ ਕਰਨਗੇ ਤਾਂ ਕਿ ਜਨਤਾ ਤੋਂ ਚੰਗੀ ਵੋਟ ਬੈਂਕ ਜਿਹੜੀ ਹਾਸਲ ਕੀਤੀ ਜਾ ਸਕੇ।
ਤੁਸੀਂ ਫ੍ਰੀ ਦੀ ਰੇਵੜੀ ਦੀ ਗੱਲ ਕੀਤੀ ਆ ਆਰਤੀ ਮੈਮ, ਪਿਛਲੇ ਕਈ ਸਾਲਾਂ ਚਲੇ ਜਾਈਏ ਤੇ ਇੱਕ ਸਿਲੰਡਰ ਦੀ ਮੇਰੇ ਖਿਆਲ ਚਾਰ ਸੌ ਕਰੀਬ ਸਿਲੰਡਰ ਹੁੰਦਾ ਸੀ।
ਜੀ ਬਿਲਕੁਲ।
ਮੋਦੀ ਜੀ ਸੱਤਾ 'ਚ ਆਏ, ਸਬਸਿਡੀ ਦੀ ਗੱਲ ਕੀਤੀ, ਤੁਹਾਡੀਆਂ ਜੁੱਤੀਆਂ ਤੁਹਾਡੇ ਸਿਰ 'ਤੇ ਮਾਰੀਆਂ, ਚਾਰ ਸੌ ਦਾ ਸਿਲੰਡਰ ਸੱਤ ਸੱਤ ਸਾਢੇ ਸੱਤ ਸੌ ਦਾ ਕਰਤਾ, ਤਿੰਨ ਸੌ ਰੁਪਏ, ਤਿੰਨ ਸੌ ਸਾਢੇ ਤਿੰਨ ਸੌ ਰੁਪਇਆ ਸਬਸਿਡੀ ਆਉਂਦੀ ਰਹੀ, ਸਬਸਿਡੀ ਆਉਂਦੀ ਰਹੀ।
ਬਿਲਕੁਲ, ਹਾਂਜੀ ਜੀ
ਉਸ ਤੋਂ ਬਾਅਦ ਹੁੰਦਾ ਕੀ ਰਿਹਾ, ਸਿਲੰਡਰ ਦੀ ਕੀਮਤ ਵੱਧਦੀ ਰਹੀ, ਸਬਸਿਡੀ ਘਟਦੀ ਰਹੀ।
ਬਿਲਕੁਲ। ਜਿੱਦਾਂ ਜਿੱਦਾਂ ਸਿਲੰਡਰ ਮਹਿੰਗਾ ਹੁੰਦਾ ਗਿਆ, ਸਬਸਿਡੀ ਘਟਦੀ ਗਈ, ਘਟਦੀ ਗਈ, ਤੇ ਅੱਜ ਦੇਖੋ ਸਬਸਿਡੀ ਨਾਮ ਦੀ ਕੋਈ ਚੀਜ਼ ਹੀ ਹੈ ਨਹੀਂ ਗੀ।
ਹਾਂ, ਮੇਰੇ ਖਿਆਲ ਸਿਲੰਡਰ ਗਿਆਰਾਂ ਸੌ ਰੁਪਇਆ ਔਰ ਸਬਸਿਡੀ ਬਾਰਾਂ ਰੁਪਏ ਆਉਂਦੀ ਹੈ।
ਬਾਰਾਂ ਰੁਪਏ ਦੀ ਸਬਸਿਡੀ ਨਾਲ ਤੁਸੀਂ ਕੀ ਕਰ ਲਓਗੇ?
ਅਤੇ ਸੱਤਾ ਵਿੱਚ ਆ ਕੇ ਮਤਲਬ ਕਿੱਦਾਂ ਲੁਭਾਇਆ ਜਾਂਦਾ, ਕਿੱਦਾਂ ਇਹ ਚੱਕਰਵਿਊ ਰਚਿਆ ਜਾਂਦਾ ਵਾ, ਮਤਲਬ ਵੋਟਾਂ ਖਾਤਰ ਕਿਵੇਂ ਲੋਕਾਂ ਦਾ ਘਾਣ ਕੀਤਾ ਜਾਂਦਾ ਹੈ।
ਬਿਲਕੁਲ, ਦੇਖੋ ਜੀ, ਇਹ ਰਾਜਨੀਤਿਕ ਪਾਰਟੀਆਂ ਨੇ, ਇਹਨਾਂ ਨੂੰ ਸਿਰਫ ਆਪਣੀ ਸੱਤਾ, ਆਪਣੀ ਕੁਰਸੀ ਦੇ ਨਾਲ ਪਿਆਰ ਹੈ। ਜਿਸ ਤਰ੍ਹਾਂ ਕਿ ਅਸੀਂ ਹਰ ਸਰਕਾਰ ਜਦੋਂ ਆਉਂਦੀ ਹੈ, ਬਣਦੀ ਹੈ, ਅਸੀਂ ਦੇਖਦੇ ਹਾਂ, ਤੇ ਅਜਿਹਾ ਇਹ ਜਿਹੜਾ ਕ੍ਰਮ ਹੈ ਇਹ ਉਦੋਂ ਤੱਕ ਚੱਲਦਾ ਰਹੇਗਾ ਜਦ ਤੱਕ ਕਿ ਸੱਤਾ ਦੇ ਵਿੱਚ ਸਹੀ ਤਰੀਕੇ ਦਾ ਸਿਸਟਮ ਨਹੀਂ ਹੋਏਗਾ, ਸਹੀ ਤਰੀਕੇ ਦੀ ਸਿੱਖਿਆ ਨਹੀਂ ਹੋਏਗੀ, ਐਜੂਕੇਟਿਡ ਪਾਰਟੀਆਂ ਨਹੀਂ ਹੋਣਗੀਆਂ। ਜਿਹੜੇ ਨੇਤਾ ਰਾਜਨੀਤੀ ਦੇ ਵੱਲ ਜਾਂਦੇ ਨੇ, ਜੇ ਯੂਥ ਹੈ ਜੋ ਅੱਜ ਚੰਗਾ ਐਜੂਕੇਟਡ ਹੁੰਦਾ ਹੈ ਤੇ ਇਹ ਸਾਰੀ ਚੀਜ਼ਾਂ ਨੂੰ ਲੋਕਾਂ ਨੂੰ ਜਿਹੜੇ ਲੋਕੀ ਝੇਲਦੇ ਨੇ, ਅਜਿਹੀ ਮਾਰ ਝੱਲਦੇ ਨੇ ਕਿ ਉਹਨਾਂ ਨੂੰ ਮਹਿੰਗਾਈ ਦਾ ਸਾਹਮਣਾ ਕਰਨਾ ਪੈਂਦਾ ਆ, ਹਰ ਚੀਜ਼ ਮਹਿੰਗੀ ਹੁੰਦੀ ਜਾ ਰਹੀ, ਨਾ ਉਹ ਸਿੱਖਿਆ ਲੈ ਪਾਉਂਦੇ ਨੇ, ਨਾ ਮੈਡੀਕਲ ਦੀ ਕੋਈ ਸੁਵਿਧਾ ਲੈ ਪਾਉਂਦੇ ਨੇ। ਤੇ ਜੇਕਰ ਸਿਸਟਮ ਔਰ ਐਜੂਕੇਸ਼ਨ ਸਹੀ ਹੋਵੇਗੀ ਨਾ, ਤਾਂ ਇਹ ਸਿਸਟਮ ਵੀ ਜਿਹੜਾ ਹੈ ਉਹ ਸਹੀ ਹੋ ਜਾਵੇਗਾ।
ਆਰਤੀ ਜੀ, ਤੁਸੀਂ ਇਹ ਬੜੀ ਵਧੀਆ ਗੱਲ ਕਹੀ ਹੈ ਕਿ ਸੱਤਾ ਵਿੱਚ ਆਉਣ ਵਾਲੇ ਹਰ ਇੱਕ ਬੰਦਾ, ਹਰ ਇੱਕ ਵਿਧਾਇਕ ਨੂੰ ਐਜੂਕੇਟ ਹੋਣਾ ਚਾਹੀਦਾ।
ਜੀ
ਮੇਰੇ ਖਿਆਲ ਕਿ ਐਜੂਕੇਸ਼ਨ ਹੀ ਇੱਕ ਅਜਿਹਾ ਰਾਹ ਵਾ, ਐਜੂਕੇਸ਼ਨ ਹੀ ਇੱਕ ਅਜਿਹਾ ਵੀਪਨ ਹੈ ਕਿ ਭ੍ਰਿਸ਼ਟਾਚਾਰੀ ਨੂੰ ਖਤਮ ਕੀਤਾ ਜਾ ਸਕਦਾ ਹੈ।
ਬਿਲਕੁਲ। ਦੇਖੀਏ, ਹੁਣ ਅਸੀਂ ਅਸੀਂ ਕਦੇ ਵੀ ਵੋਟ ਦੇਣ ਜਦੋਂ ਜਾਂਦੇ ਹਾਂ ਤਾਂ ਕਦੇ ਬਹੁਤ ਹੀ ਘੱਟ ਹੁੰਦਾ ਹੈ ਕਿ ਕੋਈ ਸਵਾਲ ਜਵਾਬ ਹੁੰਦਾ ਹੈ ਕਿਸੇ ਵੀ ਵਿਧਾਇਕ ਨੂੰ। ਜਦੋਂ ਆਪਾਂ ਵੋਟ ਪਾਉਣ ਜਾਂਦੇ ਹਾਂ ਤਾਂ ਕੋਈ ਸਵਾਲ ਜਵਾਬ ਨਹੀਂ ਹੁੰਦਾ। ਲੇਕਿਨ ਆਪਾਂ ਆਮ ਜ਼ਿੰਦਗੀ ਦੇ ਵਿੱਚ ਕੋਈ ਵੀ ਸਮਾਨ ਖਰੀਦਣ ਜਾਂਦੇ ਹਾਂ, ਬਾਜ਼ਾਰ ਜਾਂਦੇ ਹਾਂ, ਮਾਰਕੀਟ ਜਾਂਦੇ ਹਾਂ, ਜਾਂ ਕਿਸੇ ਨਾਲ ਨਿੱਕੀ ਜਿਹੀ ਉਨੀ ਕੀ ਗੱਲ ਵੀ ਹੁੰਦੀ ਤਾਂ ਆਪਾਂ ਸਵਾਲ ਜਵਾਬ ਬਹੁਤ ਸਾਰੇ ਕਰ ਦਿੰਦੇ ਹਾਂ ਵੀ ਬਹੁਤ ਜ਼ਿਆਦਾ ਬਾਰਗੇਨਿੰਗ ਹੁੰਦੀ ਹੈ।
ਬਾਰਗਨਿੰਗ ਕਾਫੀ ਹੋ ਜਾਂਦੀ ਹੈ।
ਸਮਾਨ ਸਹੀ ਹੈ, ਅਸੀਂ ਖਰੀਦ ਰਹੇ ਹਾਂ ਪੰਜ ਰੁਪਏ ਦੀ ਚੀਜ਼, ਉਹਦੇ ਵਿੱਚ ਵੀ ਪੁੱਛ ਲੈਂਦੇ ਹਾਂ ਸਾਬਣ ਵਧੀਆ ਹੈ ਕਿ ਨਹੀਂ ਹੈ, ਝੱਗ ਦੇਗਾ ਨਹੀਂ ਦੇਗਾ। ਲੇਕਿਨ ਜਦੋਂ ਵੋਟ ਪਾਉਣ ਜਾਂਦੇ ਹਾਂ ਉਦੋਂ ਅਸੀਂ ਚੁੱਪ ਕਰਕੇ ਸਿਰਫ ਵੋਟ ਪਾ ਜਾਂਦੇ ਹਾਂ, ਕੋਈ ਸਵਾਲ ਜਵਾਬ ਨਹੀਂ ਹੁੰਦਾ ਹੈ।
ਇਸੇ ਕਰਕੇ ਸ਼ਾਇਦ ਜਨਤਾ ਨੂੰ ਅਜਿਹੀਆਂ ਹਾਲਾਤਾਂ ਦਾ ਮੂੰਹ ਦੇਖਣਾ ਪੈਂਦਾ ਹੈ।
ਅੱਛਾ, ਭ੍ਰਿਸ਼ਟਾਚਾਰ ਦੀ ਗੱਲ ਕਰ ਲਈ ਕਿ ਰਾਜਨੀਤਿਕ ਆਉਂਦੇ ਨੇ, ਮੇਰੇ ਖਿਆਲ ਈਡੀ ਨੇ ਸਕੰਜਾ ਕੱਸਿਆ ਹੋਇਆ ਵਾ ਹਰ ਇੱਕ ਤੇ, ਮੇਰੇ ਖਿਆਲ ਉਹ ਆਪਣਾ ਸਕੰਜਾ ਕੱਸ ਰਹੀ ਆ, ਲਗਾਤਾਰ ਛਾਪੇਮਾਰੀਆਂ ਹੋ ਰਹੀਆਂ ਨੇ।
ਬਿਲਕੁਲ, ਦੇਖੋ, ਰਾਜਨੀਤੀ ਦੇ ਵਿੱਚ ਸਰਕਾਰਾਂ ਜਿਹੜੀਆਂ ਹੈਗੀਆਂ ਨੇ, ਭ੍ਰਿਸ਼ਟਾਚਾਰ, ਨਸ਼ਾ, ਇਹੋ ਜਿਹੇ ਕਈ ਮੁੱਦੇ ਨੇ ਜਿਹੜੇ ਕੋਸ਼ਿਸ਼ ਕਰ ਰਹੇ ਨੇ ਕਿ ਸੂਬੇ ਨੂੰ ਬਹੁਤ ਵਧੀਆ ਬਣਾਇਆ ਜਾ ਸਕੇ। ਈਡੀ ਦੀ ਗੱਲ ਕਰਦੇ ਹਾਂ, ਉਹ ਵੀ ਭ੍ਰਿਸ਼ਟਾਚਾਰ ਖਤਮ ਕਰਨ ਦੀ ਪੁਰਜ਼ੋਰ ਕੋਸ਼ਿਸ਼ ਕਰ ਰਹੀ ਹੈ। ਉਹਨਾਂ ਨੇ ਸੂਬੇ ਦੇ ਵਿੱਚ ਜਿੱਥੇ ਰਾਜਨੀਤਿਕ ਪਾਰਟੀ ਦੇ ਨੇਤਾਵਾਂ ਤੇ ਰੇਡ ਕਰਦੀ ਸੀਗੀ, ਪਰ ਹੁਣ ਕੁਝ ਅਜਿਹੇ ਸਟਾਰਸ ਨੇ, ਜਿਵੇਂ ਕਿ KapilSharma ਦੀ ਆਪਾਂ ਗੱਲ ਕਰ ਲਈਏ, ਇਹਦੇ ਨਾਲ ਹੋਰ ਵੀ ਸਟਾਰਸ ਨੇ, ਹਿਨਾ ਖਾਨ ਹੈ, ਹੁਮਾ ਕੁਰੈਸ਼ੀ ਹੈ, ਸ਼ਰਧਾ ਕਪੂਰ, ਉਹਨਾਂ ਦੇ ਉੱਪਰ ਵੀ ਰੇਡ ਪਈ ਹੈ।
ਹਾਂ, ਰਣਬੀਰ ਕਪੂਰ ਨੂੰ ਵੀ ਬੁਲਾਇਆ
ਜੀ, ਰਣਬੀਰ ਕਪੂਰ ਨੂੰ ਵੀ ਬੁਲਾਇਆ। ਫਿਲਹਾਲ ਉਹਨਾਂ ਨੇ ਦੋ ਹਫ਼ਤੇ ਦਾ ਸਮਾਂ ਮੰਗਿਆ ਹੈ, ਲੇਕਿਨ ਹੁਣ ਦੇਖਦੇ ਹਾਂ ਕਿ ਅੱਗੇ ਕੀ ਜਾਂਦਾ ਹੈ, ਕਿਉਂਕਿ ਸਭ ਤੋਂ ਪਹਿਲਾਂ ਤਾਂ ਗੱਲ ਕਰ ਲਈ ਕਿ ਆਖਿਰ ਇਹਨਾਂ ਦੇ ਉੱਪਰ ਰੇਡ ਕਿਉਂ ਪਈ। ਠੀਕ ਹੈ, ਇਹ ਸਭ ਤੋਂ ਜਾਣਨ ਵਾਲੀ ਗੱਲ ਹੈ, ਕਿਉਂਕਿ ਇੱਕ ਮਹਾਦੇਵ ਬੁੱਕ ਜਿਹੜੀ ਆਨਲਾਈਨ ਬੈਟਿੰਗ ਐਪ ਹੈ, ਇਸ ਐਪ ਨੂੰ ਇਹਨਾਂ ਸਟਾਰਾਂ ਦੇ ਵੱਲੋਂ ਪ੍ਰਮੋਟ ਕੀਤਾ ਗਿਆ ਤੇ ਇਹਨਾਂ ਦੇ ਉੱਪਰ ਇਹ ਇਲਜ਼ਾਮ ਲੱਗੇ ਕਿ ਇਸ ਐਪ ਦੇ ਜਿਹੜੇ ਏਜੰਸੀ ਦੇ ਪ੍ਰਮੋਟਰ ਨੇ, ਉਹਨਾਂ ਤੋਂ ਇਹਨਾਂ ਨੇ ਫੰਡਿੰਗ ਲਿੱਤੀ ਹੈ।
ਜੀ ਬੈਠੇ,
ਇਸ ਕਰਕੇ ਇਹ ਵੱਡਾ ਇਲਜ਼ਾਮ ਲੱਗਿਆ। ਇਸ ਕਰਕੇ ਈਡੀ ਦਾ ਰੇਡ ਕੀਤੀ ਗਈ ਹੈ ਈਡੀ ਦੇ ਵੱਲੋਂ, ਤਾਂ ਕਿ ਪਤਾ ਕੀਤਾ ਜਾ ਸਕੇ ਕਿ ਐਕਚੁਅਲੀ ਮਾਜਰਾ ਕੀ ਹੈ।
ਤੇ ਉਹੀ ਗੱਲ ਹੈ ਕਿ ਪੈਸੇ ਦਾ ਚਸਕਾ ਖਤਮ ਨਹੀਂ ਹੁੰਦਾ।
ਜੀ
ਕਰੋੜਾਂ ਅਰਬਾਂ ਦੇ ਮਾਲਕ ਨੇ, ਫਿਰ ਵੀ ਕਿਤੇ ਨਾ ਕਿਤੇ ਇਹਨਾਂ ਨੂੰ ਪ੍ਰਮੋਟਰਾਂ ਤੋਂ ਤਾਂ ਕਿਤੇ ਨਾ ਕਿਤੇ ਪੈਸਾ ਚਾਹੀਦਾ ਹੁੰਦਾ ਵਾ।
ਜੀ
ਅੱਛਾ ਮੈਮ, ਤੁਸੀਂ ਮਹਾਦੇਵ ਬੈਟਿੰਗ ਐਪ ਦੀ ਗੱਲ ਕੀਤੀ ਹੈ, ਕੀ ਹੈ ਮੈਮ ਇਹ?
ਜੀ ਬੈਟਿੰਗ ਐਪ ਦੇ ਬਾਰੇ ਤੁਸੀਂ ਗੱਲ ਕਰ ਰਹੇ ਹੋ ਕਿ ਮਹਾਦੇਵ ਬੁੱਕ ਜਿਹੜੀ ਆਨਲਾਈਨ ਬੈਟਿੰਗ ਐਪ ਹੈ, ਇਹ ਇੱਕ ਤਰੀਕੇ ਦਾ ਕਹਿ ਲਓ ਕਿ ਅਸੀਂ ਪੰਜਾਬੀ ਭਾਸ਼ਾ 'ਚ ਗੱਲ ਕਰੀਏ ਤਾਂ ਇੱਕ ਜੂਆ ਖੇਡਣਾ, ਜਿੱਥੇ ਇੱਕ ਸੱਟੇਬਾਜ਼ੀ ਕੀਤੀ ਜਾ ਸਕਦੀ ਹੈ, ਜਿਹਨੂੰ ਜੂਆ ਖੇਡਣਾ ਵੀ ਕਹਿ ਸਕਦੇ ਨੇ, ਸੱਟੇਬਾਜ਼ੀ ਵੀ ਕੀਤੀ ਜਾ ਸਕਦੀ ਹੈ, ਤੇ ਆਨਲਾਈਨ ਸੱਟਾ ਲਗਾਇਆ ਜਾਂਦਾ ਹੈ ਤੇ ਜਲਦ ਤੋਂ ਜਲਦ ਹੋਰ ਅਮੀਰ ਬਣਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ।
ਓਕੇ,
ਇਸ ਕਰਕੇ ਅਜਿਹੇ ਐਪ ਦੇ ਵਿੱਚ ਹੁਣ ਗੱਲ ਕਰੀਏ ਤਾਂ ਸੌ ਤੋਂ ਵੱਧ ਜਿਹੜੇ ਐਪ ਨੇ ਉਹ ਈਡੀ ਦੇ ਰਡਾਰ ਤੇ ਨੇ ਇਸ ਵੇਲੇ।
ਤੇ ਬੈਟਿੰਗ ਐਪ ਹੈ ਮੈਮ ਕਿੱਥੋਂ ਚੱਲਦਾ? ਸਾਡੇ ਭਾਰਤ ਤੋਂ ਚੱਲਦਾ?
ਇਹ ਬੈਟਿੰਗ ਐਪ ਜਿਹੜੀ ਹੈ, ਜਿਹਦੀ ਗੱਲ ਕਰ ਰਹੇ ਹਾਂ ਅਸੀਂ ਕਿ ਰੇਡ ਕੀਤੀ ਗਈ ਹੈ ਈਡੀ ਦੇ ਵੱਲੋਂ, ਫਿਲਹਾਲ ਇਹ ਦੁਬਈ ਤੋਂ ਆਪਰੇਟ ਕੀਤੀ ਜਾ ਰਹੀ ਹੈ, ਲੇਕਿਨ ਇਹਨਾਂ ਦੇ ਜਿਹੜੇ ਓਨਰ ਨੇ ਉਹ ਭਿਲਾਈ ਤੇ ਛੱਤੀਸਗੜ੍ਹ ਦੇ ਰਹਿਣ ਵਾਲੇ ਨੇ, ਦੱਸਿਆ ਜਾ ਰਿਹਾ ਅਜਿਹੀ ਖਬਰਾਂ ਦੇ ਵਿੱਚ ਆਇਆ। ਲੇਕਿਨ ਇਹ ਸੱਟੇਬਾਜ਼ੀ ਦਾ ਜਿਹੜਾ ਕੰਮ ਹੈਗਾ, ਇਹ ਆਪਣੇ ਇੰਡੀਅਨ ਦੇ ਵਿੱਚ ਇਲੀਗਲ ਹੈ, ਲੇਕਿਨ ਦੁਬਈ ਦੇ ਵਿੱਚ ਜਿਹੜੀ ਹੈ ਉਹ ਉੱਥੇ ਵੈਧ ਹੈਗਾ। ਲੇਕਿਨ ਇਹਨਾਂ ਦੇ ਵੱਲੋਂ ਕਹਿ ਲਓ ਕਿ ਸਟਾਰ ਦੀ ਆੜ ਦੇ ਵਿੱਚ, ਇਹਨੂੰ promotion ਦੀ ਆੜ ਦੇ ਵਿੱਚ ਭਾਰਤ ਦੇ ਵਿੱਚ ਵੀ ਵੈਧ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਅੱਛਾ, ਇਹ ਵੀ ਕਹਿ ਸਕਦੇ ਹਾਂ ਕਿ ਸਭ ਨੂੰ ਹਸਾਉਣ ਵਾਲਾ KapilSharma ਕਿਤੇ ਨਾ ਕਿਤੇ ਖੁਦ ਵੀ ਮੁਸ਼ਕਲਾਂ ਵਿੱਚ ਆ ਸਕਦਾ ਹੈ।
ਬਿਲਕੁਲ, ਹੁਣ ਹੋ ਸਕਦਾ ਇਸ ਐਪ ਨੂੰ ਦੀ ਪ੍ਰਮੋਟਿੰਗ ਨੂੰ ਲੈ ਕੇ ਜਿਸ ਤਰੀਕੇ ਨਾਲ ਫੰਡਿੰਗ ਦੇ ਇਲਜ਼ਾਮ ਲੱਗੇ ਨੇ, ਜੋ ਸਭ ਨੂੰ ਹਸਾਉਂਦੇ ਨੇ, ਇਸ ਵਾਰ ਉਹਨਾਂ ਦੀ ਮੁਸ਼ਕਲਾਂ ਹੋ ਸਕਦਾ ਵੱਧ ਜਾਣ।
ਆਰਤੀ ਜੀ, ਮੇਰੇ ਖਿਆਲ ਜਿਸ ਮੁੱਦੇ 'ਤੇ ਅਸੀਂ ਗੱਲਬਾਤ ਕੀਤੀ, ਇਹ ਦੇਸ਼ ਦੇ ਹਰ ਇੱਕ ਨਾਗਰਿਕ ਦਾ ਮੁੱਦਾ ਹੋਊਗਾ, ਸਾਡੇ ਦਰਸ਼ਕਾਂ ਦਾ ਵੀ ਮੁੱਦਾ ਹੋਊਗਾ ਮੁੱਦਾ ਹੋਊਗਾ ਔਰ ਦਰਸ਼ਕਾਂ ਨੂੰ ਵੀ ਇਹ ਅਪੀਲ ਆ, ਜੇਕਰ ਤੁਹਾਡੇ ਵੀ ਅਜਿਹੇ ਮੁੱਦੇ ਹਨ ਜਾਂ ਅਜਿਹੇ ਮੁੱਦਿਆਂ ਨੂੰ ਲੈ ਕੇ ਕੋਈ ਸਵਾਲ ਨੇ, ਸਾਡੇ ਕਮੈਂਟ ਬਾਕਸ ਸੈਕਸ਼ਨ ਜ਼ਰੂਰ ਦਿਓ ਔਰ ਅਜਿਹੇ ਮੁੱਦੇ ਲੈ ਕੇ ਫਿਰ ਹਾਜ਼ਰ ਹੋਵਾਂਗੇ।
ਜੀ ਬਿਲਕੁਲ।
ਬਣੇ ਰਹੋ S M Z news ਦੇ ਨਾਲ।